ਪਿਛਲੇ ਹਫਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ ਤੇ ਉੱਥੇ ਚਾਂਦੀ ਦੀਆਂ ਕੀਮਤਾਂ ਵੀ ਤੇਜ਼ੀ ਨਾਲ ਡਿੱਗ ਰਹੀਆਂ ਨੇ। ਚਾਂਦੀ ਦੀ ਕੀਮਤ ਜੋ ਹੈ ਸਿਰਫ ਲਗਾਤਾਰ ਜੋ ਹੈ ਵੱਧ ਰਹੀ ਸੀ, ਪਰ ਪਿਛਲੇ ਹਫਤੇ ਹੁਣ ਰੁਕ ਗਈ ਲੱਗਦੀ ਹੈ। ਸੱਤ ਦਿਨਾਂ ਦੇ ਵਿੱਚ ਚਾਂਦੀ ਦੀਆਂ ਕੀਮਤਾਂ ਵਿੱਚ ਵੀਹ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵੱਧ ਦੀ ਗਿਰਾਵਟ ਆਈ ਹੈ। ਚਾਂਦੀ ਦੀਆਂ ਕੀਮਤਾਂ ਨਾ ਸਿਰਫ M C X ਤੇ ਸਗੋਂ ਘਰੇਲੂ ਬਾਜ਼ਾਰ ਦੇ ਵਿੱਚ ਵੀ ਡਿੱਗਦੀਆਂ ਨਜ਼ਰ ਆ ਰਹੀਆਂ ਨੇ। ਹਾਲ ਹੀ ਵਿੱਚ ਚਾਂਦੀ ਜੋ ਹੈ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਅੰਕੜੇ ਨੂੰ ਪਾਰ ਕਰ ਗਈ ਸੀ, ਪਰ ਹੁਣ ਇਹ ਆਪਣੇ ਸਿਖਰ ਤੋਂ ਕਾਫੀ ਡਿੱਗ ਗਈ ਹੈ। ਜਦੋਂ ਕਿ ਸੋਨੇ ਦੇ ਰੇਟਾਂ ਦੇ ਵਿੱਚ ਗਿਰਾਵਟ ਆਂਦੀ ਰਹਿੰਦੀ ਹੈ ਤੇ ਇੱਕ ਹੋਰ ਕੀਮਤੀ ਧਾਤ ਚਾਂਦੀ ਦੀ ਕੀਮਤ ਵੀ ਡਿੱਗ ਰਹੀ ਹੈ ਤੇ ਸੋਲਾਂ ਅਕਤੂਬਰ ਨੂੰ M C X ਤੇ ਚਾਂਦੀ ਦੀ ਕੀਮਤ ਜੋ ਹੈ ਇੱਕ ਲੱਖ ਸਤਾਹਠ ਹਜ਼ਾਰ ਛੇ ਸੌ ਤਰੇਹਠ ਪ੍ਰਤੀ ਕਿਲੋਗ੍ਰਾਮ ਸੀ। ਹਾਲਾਂਕਿ ਸ਼ੁੱਕਰਵਾਰ ਨੂੰ M C X ਤੇ ਇੱਕ ਕਿਲੋ ਚਾਂਦੀ ਦੀ ਕੀਮਤ ਜੋ ਹੈ ਇੱਕ ਲੱਖ ਸੰਤਾਲੀ ਹਜ਼ਾਰ ਇੱਕ ਸੌ ਪੰਜਾਹ ਤੱਕ ਡਿੱਗ ਗਈ ਹੈ। ਨਤੀਜੇ ਵਜੋਂ ਸਿਰਫ ਸੱਤ ਵਪਾਰਕ ਦਿਨਾਂ ਦੇ ਵਿੱਚ ਚਾਂਦੀ ਜੋ ਹੈ ਵੀਹ ਹਜ਼ਾਰ ਪੰਜ ਸੌ ਤੇਰਾਂ ਪ੍ਰਤੀ ਕਿਲੋ ਸਸਤੀ ਹੋ ਗਈ ਹੈ। ਘਰੇਲੂ ਬਾਜ਼ਾਰ ਦੇ ਵਿੱਚ ਗਿਰਾਵਟ ਆਈ ਹੈ। ਚਾਂਦੀ ਦੀਆਂ ਕੀਮਤਾਂ ਨਾ ਸਿਰਫ M C X ਤੇ ਸਗੋਂ ਘਰੇਲੂ ਬਾਜ਼ਾਰ ਦੇ ਵਿੱਚ ਵੀ ਤੇਜ਼ੀ ਨਾਲ ਡਿੱਗ ਰਹੀਆਂ ਨੇ। ਇੰਡੀਅਨ ਬੁਲੀਅਨ ਜੁਐਲਰਜ਼ ਐਸੋਸੀਏਸ਼ਨ ਦੀ ਵੈਬਸਾਈਟ I B G A dot com ਤੇ ਅਪਡੇਟ ਕੀਤੀਆਂ ਦਰਾਂ ਨੂੰ ਦੇਖਦੇ ਹੋਏ ਸੋਲਾਂ ਅਕਤੂਬਰ ਨੂੰ ਚਾਂਦੀ ਦੀ ਜੋ ਕੀਮਤ ਹੈ ਇੱਕ ਲੱਖ ਅਠਾਹਠ ਹਜ਼ਾਰ ਤਿਰਾਸੀ ਪ੍ਰਤੀ ਕਿਲੋ ਸੀ, ਪਰ ਹਫ਼ਤੇ ਦੇ ਆਖਰੀ ਵਪਾਰਕ ਦਿਨ ਸ਼ੁੱਕਰਵਾਰ ਨੂੰ ਇਹ ਕੀਮਤ ਜੋ ਹੈ ਇੱਕ ਲੱਖ ਸੰਤਾਲੀ ਹਜ਼ਾਰ ਤੇਤੀ ਪ੍ਰਤੀ ਕਿਲੋ ਤੱਕ ਡਿੱਗਦੀ ਰਹੀ ਹੈ। ਇਹ ਜੋ ਹੈ ਇੱਕੀ ਹਜ਼ਾਰ ਪੰਜਾਹ ਰੁਪਏ ਪ੍ਰਤੀ ਕਿਲੋ ਦੀ ਗਿਰਾਵਟ ਨੂੰ ਦਰਸਾਉਂਦਾ ਹੈ। ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇ ਸਿਰਫ ਇੱਕ ਨਹੀਂ ਸਗੋਂ ਕਈ ਕਾਰਨ ਨੇ। ਪਹਿਲਾ ਕਾਰਨ ਦੀਵਾਲੀ ਤੇ ਦੂਜਾ ਧਨਤੇਰਸ ਤਿਉਹਾਰਾਂ ਤੋਂ ਬਾਅਦ ਮੰਗ ਵਿੱਚ ਗਿਰਾਵਟ ਨੂੰ ਮੰਨਿਆ ਜਾਂਦਾ ਹੈ, ਜਿਸ ਨੇ ਕੀਮਤਾਂ ਤੇ ਦਬਾਅ ਪਾਇਆ ਹੈ। ਇਸ ਤੋਂ ਇਲਾਵਾ ਜੀਵਨ ਭਰ ਦੇ ਉੱਚੇ ਪੱਧਰ ਤੇ ਪਹੁੰਚਣ ਤੋਂ ਬਾਅਦ ਨਿਵੇਸ਼ਕਾਂ ਦੁਆਰਾ ਮੁਨਾਫਾ ਬੁੱਕ ਕਰਨ ਕਾਰਨ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਤੀਜਾ ਕਾਰਨ ਜੋ ਹੈ ਅਮਰੀਕੀ ਡਾਲਰ ਦੀ ਮਜ਼ਬੂਤੀ ਮੰਨਿਆ ਜਾਂਦਾ ਹੈ ਤੇ ਸੋਨਾ ਤੇ ਚਾਂਦੀ ਦੋਵੇਂ ਡਾਲਰਾਂ ਦੇ ਵਿੱਚ ਵਪਾਰ ਕੀਤੇ ਜਾਂਦੇ ਨੇ। ਇਸ ਲਈ ਜਦੋਂ ਅਮਰੀਕੀ ਡਾਲਰ ਮਜ਼ਬੂਤ ਹੁੰਦਾ ਹੈ ਤਾਂ ਚਾਂਦੀ ਦੂਜੇ ਦੇਸ਼ਾਂ ਦੇ ਵਿੱਚ ਨਿਵੇਸ਼ਕਾਂ ਲਈ ਮਹਿੰਗੀ ਹੋ ਜਾਂਦੀ ਹੈ ਤੇ ਇਸ ਦੀ ਮੰਗ ਘਟ ਜਾਂਦੀ ਹੈ। ਦੋ ਹਜ਼ਾਰ ਉੱਨੀ ਤੋਂ ਡਾਲਰ ਸੂਚਕਾਂਕ ਵਿੱਚ ਜ਼ੀਰੋ ਪੁਆਇੰਟ ਅੱਠ ਫੀਸਦੀ ਦਾ ਵਾਧਾ ਦੇਖਿਆ ਗਿਆ ਹੈ ਤੇ ਹਾਲਾਂਕਿ ਮਾਮੂਲੀ ਇਹ ਨਿਵੇਸ਼ਕ ਭਾਵਨਾ ਨੂੰ ਪ੍ਰਭਾਵਿਤ ਕਰ ਰਿਹਾ ਹੈ। ਡਾਲਰ ਦੇ ਮਜ਼ਬੂਤ ਹੋਣ ਨਾਲ ਨਿਵੇਸ਼ਕਾਂ ਨੂੰ ਸੋਨੇ ਤੇ ਚਾਂਦੀ ਵਰਗੀਆਂ ਕੀਮਤਾਂ ਧਾਤਾਂ ਤੋਂ ਪੈਸੇ ਕਢਵਾਉਣ ਅਤੇ ਡਾਲਰਾਂ ਵਿੱਚ ਨਿਵੇਸ਼ ਕਰਨ ਲਈ ਪ੍ਰੇਰਿਤ ਕੀਤਾ ਗਿਆ ਹੈ। ਇਸ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਹੋਰ ਕਾਰਨਾਂ ਬਾਰੇ ਦੱਸ ਦਿੰਦੇ ਹਾਂ। ਚੌਥਾ ਕਾਰਨ ਇਹ ਹੈ ਕਿ ਭੂ ਰਾਜਨੀਤਿਕ ਸਥਿਰਤਾ ਹੈ। ਜੇਕਰ ਵਿਸ਼ਵ ਵਿਆਪੀ ਹਾਲਾਤ ਸਥਿਰ ਰਹਿੰਦੇ ਨੇ ਜਾਂ ਫਿਰ ਆਰਥਿਕ ਤਣਾਅ ਘਟ ਜਾਂਦੇ ਨੇ ਤਾਂ ਸੁਰੱਖਿਅਤ ਪਨਾਹਗਾਹਾਂ ਮੰਨੀਆਂ ਜਾਂਦੀਆਂ ਕੀਮਤਾਂ ਕੀਮਤੀ ਧਾਤਾਂ ਦੀ ਮੰਗ ਵੀ ਘਟ ਜਾਂਦੀ ਹੈ। ਅਮਰੀਕਾ ਤੇ ਚੀਨ ਵਿਚਕਾਰ ਚੱਲ ਰਹੇ ਵਪਾਰਕ ਤਣਾਅ ਦੇ ਕਾਰਨ ਲੰਬੇ ਸਮੇਂ ਤੋਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਸੀ, ਪਰ ਹੁਣ ਦੋਵੇਂ ਦੇਸ਼ਾਂ ਵਿਚਕਾਰ ਤਣਾਅ ਘੱਟ ਹੋਣ ਦੇ ਸੰਕੇਤਾਂ ਨੇ ਕੀਮਤਾਂ ਤੇ ਦਬਾਅ ਪਾਇਆ, ਜਿਸ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਤੇ ਇਸ ਦਾ ਇੱਕ ਹੋਰ ਕਾਰਨ ਜੋ ਹੈ E T F ਤੇ ਵਸਤੂ ਬਾਜ਼ਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਨੂੰ ਮੰਨਿਆ ਜਾ ਸਕਦਾ ਹੈ। ਜਦੋਂ ਵੱਡੇ E T F ਫੰਡ ਆਪਣੀ ਚਾਂਦੀ ਦੀ ਹੋਲਡਿੰਗ ਘਟਾਉਂਦੇ ਨੇ ਤਾਂ ਬਾਜ਼ਾਰ ਦੇ ਵਿੱਚ ਸਪਲਾਈ ਵੱਧ ਜਾਂਦੀ ਹੈ, ਜਿਸ ਕਾਰਨ ਕੀਮਤਾਂ ਡਿੱਗ ਜਾਂਦੀਆਂ ਨੇ।